ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਹੇ ਹਾਂ। ਰਣਜੀਤ ਸਾਗਰ ਡੈਮ ਦੀ ਝੀਲ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ ਹੈ ਅਤੇ ਦੱਸ ਦਈਏ ਕਿ ਖਤਰੇ ਦਾ ਨਿਸ਼ਾਨ ਪੰਜ ਸੌ ਸਤਾਈ ਮੀਟਰ ਹੈ ਅਤੇ ਡੈਮ ਪ੍ਰਸ਼ਾਸਨ ਦੇ ਵੱਲੋਂ ਅੱਜ ਸਵੇਰ ਤੋਂ ਹੀ ਡੈਮ ਵਾਲੇ ਪਾਸੇ ਤੋਂ ਸੱਤ ਵਿੱਚੋਂ ਸੱਤ ਸਪਿਲਵੇ ਗੇਟ ਖੋਲ੍ਹ ਦਿੱਤੇ ਗਏ ਸਨ। ਇਸ ਵੇਲੇ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਰਣਜੀਤ ਸਾਗਰ ਡੈਮ ਦੇ ਸੱਤ ਦੇ ਹੀ ਸੱਤ ਗੇਟ ਖੋਲ੍ਹ ਦਿੱਤੇ ਗਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੇਠਾਂ ਆਉਂਦੀ ਜ਼ਮੀਨਾਂ ਦੇ ਪੱਧਰ ਤੇ ਵਧਦੇ ਪਾਣੀ ਨੂੰ ਲੈ ਕੇ ਸੁਚੇਤ ਰਹਿਣ ਅਤੇ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਸੁਰੱਖਿਆ ਜਗ੍ਹਾ ਦੇ ਉੱਤੇ ਘਰਾਂ ਤੋਂ ਦੂਰ ਜਾਇਆ ਜਾਵੇ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਕੀ ਕੁਝ ਕਿਹਾ, ਉਹ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਧਰਮਿੰਦਰ ਠਾਕੁਰ ਦੀ ਰਿਪੋਰਟ, ਪਠਾਨਕੋਟ।
गेट भी खोले गए हैं।
स्पिलवे गेट भी पानी का लेवल बढ़ने के कारण खोलने पड़े। वैसे तो उसका पाँच सौ सताईस का लेवल था और वो अचानक पानी ज़्यादा आने के कारण एडमिनिस्ट्रेशन को ये जो स्टेप लेना पड़ा।